ਕਿਆ ਮਲ ਧੋਈਐ, ਗੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ, ਸਾਚ ਸਾਚੇ ਪਾਵੈ। ਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ। ਸਚ ਮੈਲ ਨਾਹੀ ਸੱਚ ਮਾਨੇ, ਸੰਗਤ ਮੀ ਪੂਰਾ ਨਾਵਣੋ। ਗਾਵੈ ਗਾਵਣ ਹਾਰ, ਸ਼ਬਦ ਸੁਹਾਵਣੋ। ਸਾਲਾਹੇ ਸਾਚੇ ਮਨ ਸਤਿਗੁਰ, ਪੁੰਨ ਦਾਨ ਦਇਆ ਮਤੇ। ਫਿਰ ਸੰਗ ਪਾਵੈ ਸਹਜ ਨਾਵੈ, ਆਰਾਧ ਏਕੰਕਾਰ ਸਾਚਾ। ਨਿਤ ਦੇ ਚੜ੍ਹੈ ਸਵਾਇਆ, ਗਤ ਸੰਗ ਮੀਤਾ ਸੰਤ ਸੰਗਤ। ਕੀਚੇ ਅਜਾਣ ਸਮਝਾ ਸਾਖੀਐ, ਸੱਚ ਗੁਰ ਕੀ ਸਾਖੀ। ਗੁਰ ਮੇਰਾ ਆਖਣ ਤੋਟ ਨਾ ਭਗਤ ਭੰਡਾਰੀ। ਪਰ ਕਿਆ ਮਲ ਧੋਈਐ, ਗੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ, ਸਾਚ ਸਾਚੇ ਪਾਵੈ। ਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ।
ਹਉ ਸਦ
ਮੈਲ ਨਾਹੀ ਸੱਚ ਮਾਨੇ, ਸੰਗਤ ਪੂਰਾ ਨਾਵਣੋ।
ਕਾਇਆ
ਗਾਵੈ ਗਾਵਣ ਹਾਰ, ਸ਼ਬਦ ਸੁਹਾਵਣੋ।
ਹਉ ਕੁਰਬਾਨੈ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ।
ਸੰਗ ਪਾਵੈ ਸਾਚਾ, ਨਿਤ ਦੇ
ਇਹੋ ਧਨ ਮਾਇਆ ਪਾਹਿਆ ਪਿਆਰੇ।
ਸਮਝਾ ਸਾਖੀਐ, ਸੱਚ ਗੁਰ ਕੀ ਸਾਖੀ। ਗੁਰ ਮੇਰਾ ਆਖਣ ਤੋਟ ਨਾ ਭਗਤ ਭੰਡਾਰੀ।
ਕਿਆ ਮਲ ਧੋਈਐ, ਸੁਣਹਿ ਹਾਰ ਪਰੋਇ, ਕਿਸ ਕਉ ਰੋਈਐ।
ਗੁਰੂ ਗ੍ਰੰਥ ਜੋ ਪ੍ਰਭ ਕੋ ਮਿਲ ਵੋਚ ਹੈ।
ਵਿਚਾਰ ਮਾਰੈ ਧਰਮ ਧਿਆਨੀ, ਸਾਚ ਸਾਚੇ ਪਾਵੈ।
ਰਾਜ ਕਰੇਗਾ ਖਾਲਸਾ।
ਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ।
ਪਾਰ ਹੋਏ ਸਭ ਮਿਲेंगे।
ਸੱਚ ਮੈਲ ਨਾਹੀ ਸੱਚ ਮਾਨੇ, ਸੰਗਤ ਮੇ ਪੂਰਾ ਨਾਵਣੋ। ਗਾਵੈ ਗਾਵਣ ਹਾਰ, ਸ਼ਬਦ ਸੁਹਾਵਣੋ। ਸਾਲਾਹੇ ਸਾਚੇ ਮਨ ਸਤਿਗੁਰ, ਪੁੰਨ ਦਾਨ ਦਇਆ ਮਤੇ। ਫਿਰ ਸੰਗ ਪਾਵੈ ਸਹਜ ਨਾਵੈ। ਆਰਾਧ ਏਕੰਕਾਰ ਸਾਚਾ, ਨਿਤ ਦੇ ਚੜ੍ਹੈ ਸਵਾਇਆ। ਗਤ ਸੰਗ ਮੀਤਾ ਸੰਤ ਸੰਗਤ। ਕੀਜੈ ਜਾਣ ਸਮਝਾ ਸਾਖੀਐ, ਸੱਚ ਗੁਰ ਕੀ ਸਾਖੀ। ਗੁਰ ਮੇਰਾ ਆਖਣ ਤੋਟ ਨਾ ਭਗਤ ਭੰਡਾਰੀ। ਪਰ ਕਿਆ ਮਲ ਧੋਈਐ, ਸੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ, ਸਾਚ ਸਾਚੇ ਪਾਵੈ।
ਸੇਵਾ ਦੇ
ਸਾਚਾ,
ਉਹ ਤਾਂ ਇੱਥੇ ਇੰਡੀਅਨ ਗੱਡੀ ਜਾਂਦੀ ਹੋਣੀ।
ਪਿੰਡ ਆ ਗਿਆ ਜੀ ਪਾਕਿਸਤਾਨ ਦਾ।
ਇੱਧਰ ਪਿੰਡ ਆ ਗਿਆ ਜੀ, ਪਿੰਡ।
ਸੰਗਤ ਪੂਰਾ ਨਾਵਣੋ,
ਹੁਣ ਦੁਕਾਨਦਾਰ ਵੀ ਨਹੀਂ ਆ ਗਿਆ।
ਗਾਵੈ ਗਾਵਣ ਹਾਰ,
ਪਿੰਡ ਆ ਗਿਆ ਜੀ ਛੋਟਾ ਜਿਹਾ ਪਾਕਿਸਤਾਨ ਦਾ ਗਾਇਸ। ਤੁਹਾਨੂੰ ਹੁਣ ਮੈਂ ਪੂਰਾ
ਸਾਲਾਹੇ ਸਾਚੇ ਸਤਿਗੁਰ, ਪੁੰਨ ਦਾਨ ਦਇਆ ਮਤੇ।
ਕਰ ਦਈਏ ਵਲੌਗ ਸ਼ੁਰੂ।
ਫਿਰ ਸੰਗ ਪਾਵੈ ਸਹਜ ਨਾਵੈ।
ਹੈ ਪਾਠ ਛੱਡਣ ਤੱਕ ਨਹੀਂ।
ਆਰਾਧ ਏਕੰਕਾਰ ਸਾਚਾ, ਨਿਤ ਦੇ ਚੜ੍ਹੈ ਸਵਾਇਆ।
ਟਾਈਮ ਨਾਲ ਨਿਕਲਾ ਨੇ।
ਮੈਂ ਕਿਹਾ ਕਈ ਦਫਾ ਜੇ ਕੋਈ ਦਾ ਹੋ ਜਵੇ ਪਤਾ ਕੋਈ ਨਹੀਂ।
ਕੀਜੈ ਜਾਣ ਸਮਝਾ ਸਾਖੀਐ, ਸੱਚ ਗੁਰ ਕੀ ਸਾਖੀ।
ਆ ਫਿਰ ਤਾਂ ਇੱਥੋਂ ਵੀ ਛੁੱਟੀ ਹੋ ਜਾਂਦੀ।
ਗੁਰ ਮੇਰਾ।
ਇੱਥੋਂ ਦੀ ਕਿੱਧਰ ਦੀ ਹੋਊ?
ਆਖਣ ਤੋਟ ਨਾ ਭਗਤ ਭੰਡਾਰੀ, ਪਰ ਕਿਆ ਮਲ ਧੋਈਐ, ਸੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ, ਸਾਚ ਸਾਚੇ ਪਾਵੈ। ਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ। ਸਚ ਮੈਲ ਲਾਹੇ ਸੱਚ ਮਨੇ, ਸੰਗਤ ਮੀ ਪੂਰਾ ਲਾਵਣੋ। ਗਾਵੈ ਗਾਵਣ ਹਾਰ, ਸ਼ਬਦ ਸੁਹਾਵਣੋ। ਸਾਲਾਹੇ ਸਾਚੇ ਮਨ ਸਤਿਗੁਰ, ਪੁੰਨ ਦਾਨ ਦਇਆ ਮਦੇ।
ਕਿਉਂ ਜੀ? ਮੈਨੂੰ ਮੁੰਡੇ ਰਹੇ ਕਰਦੇ ਇੱਧਰ ਨੂੰ
ਫਿਰ ਸੰਗ ਪਾਵੈ ਸਹਜ ਨਾਵੈ।
ਆ ਸਨਮਦਾਰ ਦੇ ਕੋਲੇ ਚੇਲੀ ਜਾਣਾ ਹੈ।
ਆਰਾਧ ਏਕ ਓੰਕਾਰ ਸਾਚਾ, ਨਿਤ
ਦੁਬਈ ਚ ਮਿਲਦਾ, ਮੈਂ ਕਿਹਾ ਮੁੰਡੇ ਟਰਾਲੇ ਚੋਂ।
ਭਾਜੀ, ਮੇਰਾ YouTube ਤੇ ਚੈਨਲ ਆ ਹੈਗਾ।
ਦੇ ਚੜੈ ਸਵਾਇਆ।
ਪੂਰਾ ਮਾਹੌਲ ਬਣਿਆ ਹੈ ਗਾਇਸ।
ਸਤ ਸੰਗ ਮੀਤਾ ਸੰਤ ਸੰਗਤ ਕੀਜੇ ਜਾਣ,
ਕਿਆ ਕਿਲੋਮੀਟਰ ਇੱਥੋਂ? ਕਿੰਨੇ ਕਿਲੋਮੀਟਰ?
ਸਾਢੇ ਤਿੰਨ।
ਸਮਝਾ ਸਾਖੀਐ, ਸਤਿਗੁਰ ਕੀ ਸਾਖੀ ਤੈ ਗੁਰ
ਟਿਊਬਵੈੱਲ ਟਿਊਬਵੈੱਲ ਪਾਣੀ ਵਾਲਾ ਬੱਬੀ
ਦੇਖੋ ਜੀ, ਇਹ ਉਹ ਦੇਖੋ,
ਮੇਰਾ। ਆਖਣ ਤੋਟ ਨਾ ਭਗਤ ਭੰਡਾਰੀ, ਪਰ ਕਿਆ ਮਲ ਧੋਈਐ, ਸੁਣਹਿ ਹਾਰ ਪਰੋਇ, ਕਿਸ ਕਉ ਰੋਈਐ। ਵਿਚਾਰ ਮਾਰੈ ਧਰਮ ਧਿਆਨੀ,
ਇਹ ਗਈਆਂ ਪਾਕਿਸਤਾਨ ਦੀਆਂ।
ਇਹਦੇ ਬਾਕੀ ਪਿੰਡ ਪੁੰਡ ਸ਼ਹਿਰ ਇਹਦੇ ਲਾਗੇ ਬੰਨੇ ਇੱਥੋਂ ਸ਼ੁਰੂ ਹੋ ਜਾਂਦੇ ਆ।
ਸਾਚ ਸਾਚੇ ਪਾਵੈ।
ਹਾਂ, ਸ਼ੁਰੂ ਹੋ ਗਏ ਨੇ ਨਾਰੋਵਾਲ, ਸ਼ੱਕਰਗੜ੍ਹ, ਸਿਆਲਕੋਟ, ਲਾਹੌਰ, ਗੁਜਰਾਂਵਾਲਾ, ਵਜ਼ੀਰਾਬਾਦ।
ਦਿਨ ਹਰਖ ਸਾਚਾ, ਦੂਖ ਕਿਲਵਿਖ ਪਰਹਰੇ। ਸਤ ਮੈਲ ਲਾਹੇ ਸੱਚ ਮਨੇ, ਸੰਗਤ ਮੀ ਪੂਰਾ ਲਾਵਣੋ।
ਲਾਹੌਰ ਦੂਰ ਹੈ ਇੱਥੋਂ ਹੈ
ਰਾਵੀ।
ਰਾਵੀ ਗੈਂਗ,
ਗਾਵੈ ਗਾਵਣ
ਰਾਵੀ
ਰਾਵੀ ਨਹਿਰ ਆ ਗਈ
ਹਾਰ,
ਇਹ ਬਿਆਸ ਨੇ ਰਲਦੀ ਜਾ ਕੇ ਸਾਡੇ
ਜੀ।
ਸ਼ਬਦ ਸੁਹਾਵਣੋ।
ਵਾਲੇ ਨੇ
ਇਹ ਰਾਵੀ, ਰਾਵੀ,
ਹੈ।
ਸਿੰਧ ਨਾਲ ਰਲਦਾ ਹੈ।
ਸਾਲਾਹੇ ਸਾਚੇ ਮਨ ਸਤਿਗੁਰ,
ਉਹ ਦੇਖੋ, ਮਾਹੌਲ ਪੂਰਾ ਗਾਇਸ ਐਂਡ ਬਣਿਆ ਪਿਆ ਏ।
ਸਿੰਧ ਚ ਜਾਂਦਾ ਹੈ।
ਪੁੰਨ ਦਾਨ ਦਇਆ ਮਦੇ। ਫਿਰ ਸੰਗ ਪਾਵੈ ਸਹਜ ਨਾਵੈ। ਆਰਾਧ ਏਕ ਓੰਕਾਰ ਸਾਚਾ, ਨਿਤ ਦੇ ਚੜੈ ਸਵਾਇਆ। ਸਤ ਸੰਗ ਮੀਤਾ ਸੰਤ ਸੰਗਤ ਕੀਜੇ ਜਾਣ, ਸਮਝਾ ਸਾਖੀਐ,
ਇਹ ਵੀ ਰੌਣਕਾਂ ਐ ਨਹੀਂ ਹੁੰਦੀਆਂ।
ਆ ਗਈ, ਆ ਗਈ, ਆ
ਸੱਚ ਗੁਰ ਕੀ ਸਾਖੀ। ਗੁਰ ਮੇਰਾ।
ਆਖਣ ਤੋਟ ਨਾ ਭਗਤ ਭੰਡਾਰੀ।
ਦੇਖੋ ਗਾਇਸ, ਆਪਾਂ ਹੁਣ ਕਰਤਾਰਪੁਰ ਸਾਹਿਬ ਮੱਥਾ ਟੇਕਣ ਚੱਲੇ ਆ।
ਪਰ
ਹੁਣ ਤੁਸੀਂ ਸਾਰਾ ਮਾਹੌਲ ਦੇਖਿਓ, ਹੁਣ ਤੁਹਾਨੂੰ ਆਪਾਂ ਕਰਤਾਰਪੁਰ ਸਾਹਿਬ ਕਿੱਧਰ ਚਲਾਉਣ ਦੇ ਪਾਸੇ ਤੇ।
ਕਿਆ ਮਲ ਧੋਈਐ, ਸੁਣਹਿ ਹਾਰ ਪਰੋਇ ਕਿਸ ਕਉ ਰੋਈਐ।
ਆਪਣੇ ਘਰ ਦੇ ਹੈਲੋ ਕਰ ਦਿਓ ਭਾਜੀ, ਬਸ ਭਾਜੀ ਆ। ਅੰਕੇ ਮੇਰਾ ਚੈਨਲ ਸਬਸਕ੍ਰਾਈਬ ਕਰ
ਵਿਚਾਰ ਮਾਰੈ ਪਰਮ ਧਿਆਨੀ।
YouTube ਤੇ ਚੈਨਲ।